ਮੈਂ ਗੱਲ ਤੁਹਾਨੂੰ ਅੱਜ ਤੋਂ 50 ਸਾਲ ਪੁਰਾਣੀ ਗੱਲ ਕਰ ਰਿਹਾ ਵੀ ਉਹ ਕਹਿੰਦਾ ਸਾਡਾ ਬੱਚਾ ਤਾਂ 1 ਰੁਪਏ ਕਮਾ ਕੇ ਲਿਆਂਦਾ।
ਜੀ। ਜੀ, ਲਾਲਚ ਪਿਆ ਹੋਇਆ ਸੀ।
ਲਾਲਚ ਸੀ। ਉਹ ਕਹਿੰਦੇ ਅਸੀਂ ਪੜ੍ਹਨ ਕਿਉਂ ਭੇਜੀਏ ਬੱਚਿਆਂ ਨੂੰ?
ਜੀ।
ਤੇ ਜਦੋਂ ਕੋਈ ਬੱਚਾ ਪੜ੍ਹਨ ਵਾਸਤੇ ਨਹੀਂ ਆਇਆ ਤੇ ਫਿਰ ਗੁਰੂ ਜੀ ਨੇ ਸੋਚਿਆ ਵੀ ਅਸੀਂ 1 ਰੁਪਈਆ ਵੀ ਦੇਵਾਂਗੇ ਤੇ ਤੁਹਾਡੇ ਬੱਚੇ ਵੀ ਪੜ੍ਹਾਵਾਂਗੇ।
ਕਿਆ ਬਾਤ!
ਤੇ ਉਹਨਾਂ ਨੂੰ ਨੁਹਾਵਾਂ ਧੁਆਵਾਂਗੇ, ਭੋਜਨ ਖਵਾਵਾਂਗੇ। ਫਿਰ ਪੁਲ ਦੇ ਨੀਚੇ ਇੱਕ ਟੈਂਟ ਲਗਾ ਕੇ ਇੱਕ ਪਾਲਿਸ਼ ਕਰਨ ਵਾਲਾ ਬੰਦਾ ਪਕੜਿਆ, ਜਿਹੜਾ ਕਿ ਉਹਨਾਂ ਬੱਚਿਆਂ ਨੂੰ ਪੜ੍ਹਾਉਂਦਾ ਸੀ ਔਰ ਨੁਹਾਉਂਦਾ ਧੁਆਉਂਦਾ ਸੀ ਤੇ ਉਹਨਾਂ ਨੂੰ ਖਾਣਾ ਵੀ ਖਵਾਉਣਾ। ਤੇ ਮਹੀਨਾ ਭਰ ਤਾਂ ਚੱਲੀ ਗਿਆ ਇਹ ਕੰਮ।
ਜੀ।
ਮਹੀਨੇ ਬਾਅਦ ਜਦ ਦੇਖਿਆ ਕਿ 30-40 ਬੱਚੇ ਹੋ ਗਏ ਨੇ, ਵੀ ਰੋਜ਼ 30-40 ਰੁਪਏ ਰੋਜ਼ ਕਿੱਥੋਂ ਲਿਆਏ ਜਾਣ?
ਜੀ।
ਤੇ ਫਿਰ ਉਹਨਾਂ ਨੇ ਸੋਚਿਆ ਵੀ ਅਸੀਂ ਤੇ ਝੁੱਗੀਆਂ ਵਾਲਿਆਂ ਨੂੰ ਕਿਹਾ ਵੀ ਅਸੀਂ ਤੇ 10 ਬੱਚੇ ਹੀ ਪੜ੍ਹਾਉਣੇ ਆ ਸਿਰਫ, ਜਿਨ੍ਹਾਂ ਨੂੰ ਇੱਕ ਡਾਕਟਰ ਬਣਾਉਣਾ, ਇੱਕ ਇੰਜੀਨੀਅਰ ਬਣਾਉਣਾ ਹੈ ਤੇ ਕਿਸੇ ਨੂੰ ਅਸੀਂ ਸੀਏ ਬਣਾਵਾਂਗੇ। ਇਸ ਤਰ੍ਹਾਂ ਉਹਨਾਂ ਨੂੰ ਦੱਸਿਆ ਵੀ 30 ਬੱਚੇ ਅਸੀਂ ਨਹੀਂ ਪੜ੍ਹਾਵਾਂਗੇ। ਪਰ ਜਦੋਂ ਫਿਰ ਉਹਨਾਂ ਦੇ ਮਨ ਵਿੱਚ ਆਇਆ ਵੀ ਨਹੀਂ ਨਹੀਂ, ਸਾਡਾ ਬੱਚਾ ਪੜ੍ਹਾਓ, ਸਾਨੂੰ ਪੈਸੇ ਨਹੀਂ ਚਾਹੀਦੇ, ਤੁਸੀਂ ਸਾਡੇ ਬੱਚੇ ਨੂੰ ਡਾਕਟਰ ਬਣਾਓ, ਇੰਜੀਨੀਅਰ ਬਣਾਓ।
ਜੀ।
ਇਸ ਤਰ੍ਹਾਂ ਕਰਕੇ ਫਿਰ ਉਹ ਸਕੂਲ ਸ਼ੁਰੂ ਹੋਇਆ। ਅੱਜ ਤਿੰਨ ਸਕੂਲ ਸ਼ਹਿਰ ਦੇ ਵਿੱਚ ਚੱਲ ਰਹੇ ਨੇ। ਇੱਕ ਲਲਤੋਂ ਦੇ ਵਿੱਚ ਹੈ, ਇੱਕ ਮਾਡਲ ਟਾਊਨ ਹੈ ਔਰ ਇੱਕ ਸਮਰਾਲਾ ਚੌਂਕ ਦੇ ਵਿੱਚ ਹੈ, ਜਿਹਦੇ ਵਿੱਚ 2500 ਦੇ ਕਰੀਬ ਬੱਚਾ ਐਜੂਕੇਸ਼ਨ ਲੈ ਰਿਹਾ, ਫ੍ਰੀ ਐਜੂਕੇਸ਼ਨ ਲੈ ਰਿਹਾ।
ਕਿਆ ਬਾਤ ਹੈ। ਕਿਆ ਬਾਤ।